ਸ਼ਲੋਕ ਮਹੱਲਾ ਤੀਜਾ। Parthae Sakhi ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੈ, ਗੁਰਮੁਖ ਹੋਏ ਸੋ ਭਉ ਕਰੇ, ਆਪਣਾ ਆਪ ਪਛਾਣੈ। ਗੁਰ ਪ੍ਰਸਾਦੀ ਜੀਵਤ ਮਰੈ, ਤਾਂ ਮਨ ਹੀ ਤੇ ਮਨ ਮਾਨੈ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰੀ ਫਤਿਹ ਦੀ ਸਾਂਝ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਸੋਰਠ ਕੀ ਵਾਰ ਦੇ ਅੰਦਰ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ 647 ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, Parthae Sakhi, ਕਿਸੇ ਦੇ ਸੰਬੰਧ ਵਿੱਚ ਸਾਖੀ ਸਿੱਖਿਆ ਮਹਾਂਪੁਰਖ ਬੋਲਦੇ ਸੰਤ ਜਨ ਸੁਣਾਉਂਦੇ ਹਨ। ਸਾਂਝੀ ਸਗਲ ਜਹਾਨ, ਜਿਹੜੀ ਸਾਰੇ ਸੰਸਾਰ ਲਈ ਸਾਂਝੀ ਹੁੰਦੀ ਹੈ। ਗੁਰਮੁਖ ਹੋਏ ਸੋ ਭਉ ਕਰੇ, ਗੁਰਮੁਖ ਗੁਰੂ ਦੀ ਮੱਤ ਧਾਰਨ ਕਰਨ ਵਾਲਾ, ਗੁਰੂ ਦੇ ਸਨਮੁਖ ਰਹਿਣ ਵਾਲਾ ਹੋਏ, ਗੁਰੂ ਦੇ ਸਨਮੁਖ ਹੋ ਕੇ ਸੋ ਭਉ ਕਰੇ, ਉਹ ਪਰਮਾਤਮਾ ਦੇ ਡਰ ਨੂੰ ਮੰਨੇ। ਆਪਣਾ ਆਪ ਪਛਾਣੈ ਤੇ ਆਪਣੇ ਆਪ ਵਿੱਚ ਖੋਜ ਕਰੇ। ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ, ਜੀਵਤ ਮਰੈ, ਮਾਇਆ ਵੱਲੋਂ ਮਰ ਜਾਣਾ, ਤਾਂ ਤਦੋਂ ਮਨ ਹੀ ਤੇ ਮਨ ਮਾਨੈ, ਉਸ ਦਾ ਮਨ ਆਪਣੇ ਆਪ ਵਿੱਚ ਪਤੀਜ ਜਾਣਾ, ਬਾਹਰ ਭਟਕਣੋਂ ਹਟ ਜਾਣਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮਹਾਂਪੁਰਖ ਕਿਸੇ ਦੇ ਸੰਬੰਧ ਵਿੱਚ ਸਿੱਖਿਆ ਦਾ ਬਚਨ ਬੋਲਦੇ ਹਨ, ਪਰ ਉਹ ਸਿੱਖਿਆ ਸਾਰੇ ਸੰਸਾਰ ਲਈ ਸਾਂਝੀ ਹੁੰਦੀ ਹੈ। ਜੋ ਮਨੁੱਖ ਸਤਿਗੁਰੂ ਦੇ ਸਨਮੁਖ ਹੁੰਦਾ ਹੈ, ਉਹ ਸੁਣ ਕੇ ਪ੍ਰਭੂ ਦਾ ਡਰ ਹਿਰਦੇ ਵਿੱਚ ਧਾਰਨ ਕਰਦਾ ਹੈ ਤੇ ਆਪਣੇ ਆਪ ਦੀ ਖੋਜ ਕਰਦਾ ਹੈ। ਸਤਿਗੁਰੂ ਦੀ ਕਿਰਪਾ ਨਾਲ ਉਹ ਸੰਸਾਰ ਵਿੱਚ ਵਰਤਦਾ ਹੋਇਆ ਮਾਇਆ ਵੱਲੋਂ ਉਦਾਸ ਹੋ ਜਾਂਦਾ ਹੈ, ਤਾਂ ਉਸ ਦਾ ਮਨ ਆਪਣੇ ਆਪ ਵਿੱਚ ਪਤੀਜ ਜਾਂਦਾ ਹੈ, ਬਾਹਰ ਭਟਕਣੋਂ ਹਟ ਜਾਂਦਾ ਹੈ। ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਨਾਨਕ ਸੇ ਕਿਆ ਕਥੈ ਗਿਆਨੈ। ਜਿਨ ਕੋ ਜਿਨ੍ਹਾਂ ਦਾ, ਮਨ ਕੀ ਪ੍ਰਤੀਤ ਨਾਹੀ, ਜਿਨ੍ਹਾਂ ਦਾ ਮਨ ਅਕਾਲ ਪੁਰਖ ਪਰਮਾਤਮਾ ਦੇ ਨਾਲ ਨਹੀਂ ਪਤੀਜਦਾ, ਨਹੀਂ ਜੁੜਦਾ। ਨਾਨਕ ਹੇ ਨਾਨਕ, ਸੇ ਕਿਆ ਕਥੈ ਗਿਆਨੈ, ਉਹਨਾਂ ਨਾਲ ਗਿਆਨ ਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਕਥੈ ਬਿਆਨ ਕਰਨਾ, ਗਿਆਨੈ ਗਿਆਨ ਦੀਆਂ ਗੱਲਾਂ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਨਾਨਕ, ਜਿਨ੍ਹਾਂ ਦਾ ਮਨ ਪਤੀਜਿਆ ਨਹੀਂ, ਉਹਨਾਂ ਨੂੰ ਗਿਆਨ ਦੀਆਂ ਗੱਲਾਂ ਕਰਨ ਦਾ ਕੋਈ ਲਾਭ ਨਹੀਂ ਹੁੰਦਾ। ਮਹੱਲਾ ਤੀਜਾ। ਗੁਰਮੁਖ ਚਿਤ ਨ ਲਾਇਓ, ਅੰਤ ਦੁਖ ਬਹੁਤਾ ਆਏ। ਅੰਦਰੋਂ ਬਾਹਰੋਂ ਅੰਧਿਆਂ, ਸੁਧ ਨਾ ਕਾਈ ਪਾਏ। ਗੁਰਮੁਖ ਗੁਰੂ ਦੇ ਸਨਮੁਖ ਹੋ ਕੇ, ਚਿੱਤ ਨਾ ਲਾਇਓ ਜਿਹੜੇ ਪਰਮਾਤਮਾ ਹਰੀ ਨਾਲ ਚਿੱਤ ਨਹੀਂ ਜੋੜਦੇ। ਅੰਤ ਦੁੱਖ ਬਹੁਤਾ ਆਏ, ਅੰਤ ਆਖਰਕਾਰ, ਦੁੱਖ ਬਹੁਤਾ ਆਏ, ਬਹੁਤਾ ਆਏ ਵਾਪਰਦਾ ਹੈ। ਅੰਦਰੋਂ ਬਾਹਰੋਂ ਅੰਧਿਆਂ, ਉਹਨਾਂ ਨੂੰ ਅੰਦਰੋਂ ਬਾਹਰੋਂ ਅੰਨ੍ਹਿਆਂ ਹੀ ਸਮਝੋ। ਸੁਧ ਨਾ ਕਾਈ, ਉਹਨਾਂ ਨੂੰ ਕੋਈ ਸੁਧ ਨਹੀਂ ਆਉਂਦੀ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਿਨ੍ਹਾਂ ਮਨੁੱਖਾਂ ਨੇ ਸਤਿਗੁਰੂ ਦੇ ਸਨਮੁਖ ਹੋ ਕੇ ਹਰੀ ਵਿੱਚ ਮਨ ਨਹੀਂ ਜੋੜਿਆ, ਉਹਨਾਂ ਨੂੰ ਆਖਰ ਦੁੱਖ ਵਾਪਰਦਾ ਹੈ। ਉਹਨਾਂ ਅੰਦਰੋਂ ਤੇ ਬਾਹਰੋਂ ਅੰਨ੍ਹਿਆਂ ਨੂੰ ਕੋਈ ਸਮਝ ਨਹੀਂ ਆਉਂਦੀ। ਪੰਡਿਤ ਤਿਨ ਕੀ ਬਰਕਤੀ ਸਭ ਜਗਤ ਖਾਏ, ਜੋ ਰਤੇ ਹਰ ਨਾਏ। ਜਿਨ ਗੁਰ ਕੈ ਸ਼ਬਦ ਸਲਾਹਿਆ, ਹਰ ਸਿਉ ਰਹੇ ਸਮਾਏ। ਪੰਡਿਤ, ਹੇ ਪੰਡਿਤ, ਤਿਨ ਕੀ ਬਰਕਤੀ, ਉਹਨਾਂ ਦਾ ਜਪਿਆ ਨਾਮ ਹਰੀ ਦੀ ਬਰਕਤ, ਸਭ ਜਗਤ ਖਾਏ, ਸਾਰਾ ਸੰਸਾਰ ਖਾਂਦਾ ਹੈ। ਜੋ ਰਤੇ ਹਰ ਨਾਏ, ਜੋ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਰਹਿੰਦੇ ਹਨ। ਜਿਨ ਗੁਰ ਕੈ ਸ਼ਬਦ ਸਲਾਹਿਆ, ਜਿਨ ਜਿਸ ਮਨੁੱਖ ਨੇ, ਗੁਰ ਕੈ ਗੁਰੂ ਦੇ, ਸ਼ਬਦ ਸਲਾਹਿਆ ਗੁਰੂ ਦੇ ਸ਼ਬਦ ਦੀ ਸਿਫਤ ਸਲਾਹ ਕੀਤੀ, ਹਰ ਸਿਉ ਰਹੇ ਸਮਾਏ, ਉਹ ਹਮੇਸ਼ਾ ਪਰਮਾਤਮਾ ਵਿੱਚ ਹੀ ਲੀਨ ਰਹਿੰਦੇ ਹਨ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਪੰਡਿਤ, ਜੋ ਮਨੁੱਖ ਹਰੀ ਦੇ ਨਾਮ ਵਿੱਚ ਰਤੇ ਹੋਏ ਹਨ, ਜਿਨ੍ਹਾਂ ਨੇ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਸਿਫਤ ਸਲਾਹ ਕੀਤੀ ਤੇ ਹਰੀ ਵਿੱਚ ਲੀਨ ਹਨ, ਉਹਨਾਂ ਦੀ ਕਮਾਈ ਬਰਕਤ ਸਾਰਾ ਸੰਸਾਰ ਖਾਂਦਾ ਹੈ। ਪੰਡਿਤ ਦੂਜੈ ਪਾਏ ਬਰਕਤ ਨਾ ਹੋਵਈ, ਨਾ ਧਨ ਪੱਲੇ ਪਾਏ। ਪੜ ਥਕੇ ਸੰਤੋਖ ਨ ਆਇਓ, ਅਨਦਿਨ ਜਲਤ ਬਿਹਾਏ। ਹੇ ਪੰਡਿਤ, ਦੂਜੇ ਪਾਏ ਮਾਇਆ ਦੇ ਵਿੱਚ ਫਸੇ ਹੋਇਆਂ ਦੀ ਬਰਕਤ ਨਾ ਹੋਵੇ, ਬਰਕਤ ਨਹੀਂ ਆਉਂਦੀ, ਨਾ ਹੀ ਆਤਮਿਕ ਜੀਵਨ ਬਲਦਾ ਫੁੱਲਦਾ ਹੈ। ਨਾ ਧਨ ਪੱਲੇ ਪਾਏ ਤੇ ਨਾ ਹੀ ਪਰਮਾਤਮਾ ਦੇ ਨਾਮ ਦਾ ਧਨ ਇਕੱਠਾ ਹੁੰਦਾ ਹੈ।
ਪੜ੍ਹ ਕੇ ਥੱਕ ਜਾਂਦੇ ਹਨ। ਸੰਤੋਖ ਨਾ ਆਇਓ, ਪਰ ਸਬਰ ਨਹੀਂ ਆਉਂਦਾ। ਅਨਦਿਨ ਹਰ ਰੋਜ਼ ਜਲਤ ਬਿਹਾਏ ਉਹਨਾਂ ਦੀ ਉਮਰ ਸੜਦਿਆਂ ਦੀ ਗੁਜ਼ਰਦੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪੰਡਿਤ, ਮਾਇਆ ਦੇ ਮੋਹ ਵਿੱਚ ਫਸੇ ਰਹਾਂ ਬਰਕਤ ਨਹੀਂ ਹੋ ਸਕਦੀ। ਆਤਮਿਕ ਜੀਵਨ ਵਧਦਾ ਫੁੱਲਦਾ ਨਹੀਂ ਤੇ ਨਾ ਹੀ ਨਾਮ ਧਨ ਮਿਲਦਾ ਹੈ। ਪੜ੍ਹ ਕੇ ਥੱਕ ਜਾਂਦੇ ਹਨ, ਪਰ ਸੰਤੋਖ ਨਹੀਂ ਆਉਂਦਾ ਤੇ ਹਰ ਵੇਲੇ ਉਮਰ ਸੜਦਿਆਂ ਦੀ ਗੁਜ਼ਰ ਜਾਂਦੀ ਹੈ। ਕੂਕ ਪੁਕਾਰ ਨਾ ਚੁਕਈ, ਨਾ ਸੰਸਾ ਵਿੱਚੋਂ ਜਾਏ। ਨਾਨਕ ਨਾਮ ਵਿਹੂਣਿਆ, ਮੂੰਹ ਕਾਲੇ ਉੱਠ ਜਾਏ। ਕੂਕ ਪੁਕਾਰ ਰੋਣਾ, ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਨੇ, ਨਾ ਚੁਕਈ ਕਦੇ ਨਹੀਂ ਮੁੱਕਦੇ, ਨਾ ਸੰਸਾ ਵਿੱਚੋਂ ਜਾਏ, ਨਾ ਚਿੰਤਾ ਉਹਨਾਂ ਦੇ ਅੰਦਰੋਂ ਜਾਂਦੀ ਹੈ। ਨਾਨਕ ਨਾਮ ਵਿਹੂਣਿਆ, ਹੇ ਨਾਨਕ, ਪਰਮਾਤਮਾ ਦੇ ਨਾਮ ਤੋਂ ਸੱਖਣਾ, ਮੂੰਹ ਕਾਲੇ ਉੱਠ ਜਾਏ, ਸੰਸਾਰ ਵਿੱਚੋਂ ਉੱਠ ਜਾਂਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਹਨਾਂ ਦੀ ਗਿਲਾ ਗੁਜ਼ਰੀ ਮੁੱਕਦੀ ਨਹੀਂ ਤੇ ਮਨ ਵਿੱਚੋਂ ਚਿੰਤਾ ਨਹੀਂ ਜਾਂਦੀ। ਹੇ ਨਾਨਕ, ਨਾਮ ਤੋਂ ਸੱਖਣਾ ਰਹਿਣ ਕਰਕੇ ਮਨੁੱਖ ਕਾਲੇ ਮੂੰਹ ਹੀ ਸੰਸਾਰ ਤੋਂ ਉੱਠ ਜਾਂਦਾ ਹੈ। ਪੌੜੀ। ਹਰ ਸੱਜਣ ਮੇਲ ਪਿਆਰੇ, ਮਿਲ ਪੰਥ ਦਸਾਈ। ਜੋ ਹਰ ਦਸੇ ਮਿੱਤ, ਤਿਸ ਹਉ ਬਲ ਜਾਈ। ਹਰ ਹੇ ਹਰੀ, ਸੱਜਣ ਮੇਲ ਗੁਰਮੁਖਾਂ ਨੂੰ ਮਿਲਾ, ਮਿਲ ਜਿਨ੍ਹਾਂ ਨੂੰ ਮਿਲ ਕੇ ਪੰਥ ਦਸਾਈ, ਪੰਥ ਕਹਿੰਦੇ ਨੇ ਰਾਹ, ਦਸਾਈ ਮੈਂ ਪੁੱਛਾਂ।
ਜੋ ਹਰ ਦੱਸੇ ਮਿੱਤ, ਜੋ ਮੈਨੂੰ ਅਕਾਲ ਪੁਰਖ ਪਰਮਾਤਮਾ ਦੀ ਖਬਰ ਦੱਸੇ, ਤਿਸ ਮੈਂ ਉਹਨਾਂ ਤੋਂ, ਹਉ ਬਲ ਜਾਈ ਮੈਂ ਬਲਿਹਾਰ ਜਾਂਦਾ ਹਾਂ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪਿਆਰੇ ਹਰੀ, ਮੈਨੂੰ ਗੁਰਮੁਖ ਮਿਲਾ, ਜਿਨ੍ਹਾਂ ਨੂੰ ਮਿਲ ਕੇ ਮੈਂ ਤੇਰਾ ਰਾਹ ਪੁੱਛਾਂ। ਜੋ ਮਨੁੱਖ ਮੈਨੂੰ ਹਰੀ ਮਿੱਤਰ ਦੀ ਖਬਰ ਦੱਸੇ, ਮੈਂ ਉਸ ਤੋਂ ਸਦਕੇ ਹਾਂ। ਗੁਣ ਸਾਂਝੀ ਤਿਨ ਸਿਉ ਕਰੀ, ਹਰ ਨਾਮ ਧਿਆਈ। ਹਰ ਸੇਬੀ ਪਿਆਰਾ ਨਿਤ, ਸੇਬ ਹਰ ਸੁਖ ਪਾਈ। ਗੁਣ ਸਾਂਝੀ, ਗੁਣਾਂ ਦੀ ਭਿਆਲੀ, ਗੁਣਾਂ ਦੀ ਸਾਂਝ, ਤਿਨ ਸਿਉ ਕਰੀ ਉਹਨਾਂ ਦੇ ਨਾਲ ਕਰਾਂ। ਹਰ ਨਾਮ ਧਿਆਈ ਤੇ ਪਰਮਾਤਮਾ ਦੇ ਨਾਮ ਨੂੰ ਸਿਮਰਾਂ। ਹਰ ਸੇਬੀ ਪਿਆਰਾ ਨਿਤ, ਤੇ ਮੈਂ ਹਰ ਰੋਜ਼ ਪਰਮਾਤਮਾ ਦੇ ਨਾਮ ਨੂੰ ਸਿਮਰਾਂ। ਸੇਬ ਹਰ ਸੁਖ ਪਾਈ, ਤੇ ਪਰਮਾਤਮਾ ਦੇ ਨਾਮ ਨੂੰ ਸਿਮਰ ਸਿਮਰ ਕੇ ਸੁੱਖ ਲਵਾਂ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜੋ ਮਨੁੱਖ ਮੈਨੂੰ ਹਰੀ ਮਿੱਤਰ ਦੀ ਖਬਰ ਦੱਸੇ, ਮੈਂ ਉਸ ਤੋਂ ਸਦਕੇ ਹਾਂ। ਉਹਨਾਂ ਨਾਲ ਮੈਂ ਗੁਣਾਂ ਦੀ ਸਾਂਝ ਪਾਵਾਂ ਤੇ ਹਰੀ ਨਾਮ ਸਿਮਰਾਂ। ਮੈਂ ਸਦਾ ਪਿਆਰਾ ਹਰੀ ਸਿਮਰਾਂ ਤੇ ਸਿਮਰ ਕੇ ਸੁਖ ਲਵਾਂ। ਬਲਿਹਾਰੀ ਸਤਿਗੁਰ ਤਿਸ, ਜਿਨ ਸੋਝੀ ਪਾਈ। ਬਲਿਹਾਰੀ ਮੈਂ ਸਦਕੇ, ਸਤਿਗੁਰ ਉਸ ਸਤਿਗੁਰੂ ਤੋਂ, ਗੁਰੂ ਤੋਂ, ਤਿਸ ਜਿਸ ਨੇ, ਜਿਨ ਸੋਝੀ ਪਾਈ ਜਿਸ ਨੇ ਪਰਮਾਤਮਾ ਦੀ ਅਕਲ ਬਖਸ਼ੀ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮੈਂ ਸਦਕੇ ਹਾਂ ਉਸ ਸਤਿਗੁਰੂ ਤੋਂ ਜਿਸ ਨੇ ਪਰਮਾਤਮਾ ਦੀ ਸਮਝ ਬਖਸ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।